ਪਹਿਲਾਂ ਦੀ VIDEO ਸਾਹਮਣੇ ਆਈ ਹੈ, ਜਿੱਥੇ ਸਰਪੰਚ ਦੇ ਵੱਲੋਂ ਭੰਗੜਾ ਪਾਇਆ ਜਾ ਰਿਹਾ ਸੀਗਾ। ਉਸ ਦੀ VIDEO ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਪੰਚ ਕਿੰਨਾ ਖੁਸ਼ ਸੀਗਾ, ਇੱਥੇ ਭੰਗੜੇ ਪਾਏ ਜਾ ਰਹੇ ਸੀਗੇ, ਨੱਚਿਆ ਟੱਪਿਆ ਜਾ ਰਿਹਾ ਸੀਗਾ। ਤਾਂ ਉਸੇ ਦੌਰਾਨ ਹਮਲਾਵਰ ਆਉਂਦੇ ਨੇ ਤਾਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤਾਂ ਹੁਣ ਇਹ VIDEO ਨਿਕਲ ਕੇ ਸਾਹਮਣੇ ਆਇਆ ਹੈ। ਤਾਂ ਆਪ ਦੇ ਸਰਪੰਚ ਹਰਪਿੰਦਰ ਸਿੰਘ ਦੀ ਗੋਲੀਆਂ ਮਾਰ ਕੇ ਅੱਜ ਹੱਤਿਆ ਕਰ ਦਿੱਤੀ ਗਈ, ਕਤਲ ਕਰ ਦਿੱਤਾ ਗਿਆ। ਸਿੱਧੂ ਫਾਰਮ ਦੇ ਵਿੱਚ ਉਹਨਾਂ ਦੇ ਚਚੇਰੇ ਭਰਾ ਦਾ ਵਿਆਹ ਸੀਗਾ। ਤਾਂ ਦੁਪਹਿਰ 2:30 ਵਜੇ ਹਮਲਾਵਰ ਜਿਹੜੇ ਸੀਗੇ ਬਰਾਤੀ ਬਣ ਕੇ ਆਏ ਤਾਂ ਇੱਥੇ ਤਾਬੜਤੋੜ ਗੋਲੀਆਂ ਮਾਰ ਦਿੱਤੀਆਂ, ਸ਼ਰੇਆਮ ਹਮਲਾ ਕਰ ਦਿੰਦੇ ਨੇ। ਤਾਂ ਜਦੋਂ ਸਰਪੰਚ ਸਟੇਜ ਦੇ ਉੱਤੇ ਦੋਸਤਾਂ ਦੇ ਨਾਲ ਡਾਂਸ ਕਰ ਰਿਹਾ ਸੀਗਾ ਤਾਂ ਭੀੜ ਦੇ ਵਿੱਚੋਂ ਇੱਕ ਹਮਲਾਵਰ ਨਿਕਲਿਆ, ਉਸਨੇ ਸਰਪੰਚ ਨੂੰ ਸੋਫੇ ਤੇ ਬੈਠਦੇ ਹੀ ਫਾਇਰਿੰਗ ਉਸਦੇ ਉੱਤੇ ਕਰ ਦਿੱਤੀ, ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਹਰਪਿੰਦਰ ਸਿੰਘ ਦੇ ਢਿੱਡ ਤੇ ਸਿਰ ਦੇ ਵਿੱਚ 4 ਗੋਲੀਆਂ ਮਾਰੀਆਂ ਗਈਆਂ, ਜਿਸ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਸ ਦੌਰਾਨ ਜਦੋਂ ਚਚੇਰਾ ਭਰਾ ਜਰਮਨਜੀਤ ਸਿੰਘ ਹਮਲਾਵਰਾਂ ਦਾ ਪਿੱਛਾ ਕੀਤਾ ਤਾਂ ਉਹਨਾਂ ਨੇ ਉਸਦੇ ਪੈਰ ਦੇ ਵਿੱਚ ਵੀ ਗੋਲੀ ਮਾਰੀ। ਜਿਹੜਾ ਸਰਪੰਚ ਦਾ ਚਚੇਰਾ ਭਰਾ ਸੀਗਾ ਉਹ ਹਮਲਾਵਰਾਂ ਨੂੰ ਫੜਨ ਦੇ ਲਈ ਦੌੜਦਾ ਹੈ। ਇਸੇ ਦੌਰਾਨ ਜਿਹੜੇ ਹਮਲਾਵਰ ਸੀਗੇ ਉਸਦੇ ਭਰਾ ਦੇ ਵੀ ਗੋਲੀ ਮਾਰ ਦਿੰਦੇ ਨੇ, ਜਿਸ ਨੂੰ ਹਸਪਤਾਲ ਇੱਕ ਦਾਖਲ ਕਰਵਾਇਆ ਗਿਆ ਹੈ, ਪ੍ਰਾਈਵੇਟ ਹਸਪਤਾਲ। ਤਾਂ ਇਹ ਜਿਵੇਂ ਹੀ ਇਹ ਵਾਰਦਾਤ ਹੋਈ ਵਿਆਹ ਦੇ ਵਿੱਚ ਤਾਂ ਇੱਥੇ ਅਫਰਾ ਤਫਰੀ ਮਚ ਗਈ। ਤਾਂ ਜਿਹੜੇ ਹਮਲਾਵਰ ਸੀਗੇ, ਆਰੋਪੀ ਸੀਗੇ, ਉਹ ਭੱਜ ਨਿਕਲੇ। ਤਾਂ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ। ਤਾਂ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਤਾਂ ਜਾਣਕਾਰੀ ਮੁਤਾਬਕ ਪਿੰਡ ਠੱਠੀਆਂ ਮਹੰਤਾ ਦੇ ਸਰਪੰਚ ਹਰਵਿੰਦਰ ਸਿੰਘ ਜਿਹੜਾ ਸੀਗਾ ਉਹ ਇੱਥੇ ਸਟੇਜ ਦੇ ਉੱਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਨਾਲ ਡਾਂਸ ਕਰ ਰਿਹਾ ਸੀਗਾ। ਇਸੇ ਦੌਰਾਨ ਹਮਲਾਵਰ ਜਿਹੜੇ ਨੇ ਮੈਰਿਜ ਪੈਲਸ ਦੇ ਵਿੱਚ ਦਾਖਲ ਹੋ ਜਾਂਦੇ ਨੇ, ਬਰਾਤੀ ਬਣ ਕੇ ਇੱਥੇ ਦਾਖਲ ਹੁੰਦੇ ਨੇ ਤਾਂ ਸਰਪੰਚ ਦੇ ਉੱਤੇ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ੂਟਰ ਦੇ ਕੋਲ AK-47 ਵਰਗਾ ਹਥਿਆਰ ਸੀਗਾ। ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ AK-47 ਵਰਗਾ ਹਥਿਆਰ ਸੀਗਾ ਹਮਲਾਵਰ ਦੇ ਕੋਲ, ਜਿਸ ਦੇ ਨਾਲ ਉਸਨੇ ਗੋਲੀ ਮਾਰੀ ਸਰਪੰਚ ਨੂੰ। ਤਾਂ ਹਮਲਾਵਰਾਂ ਨੇ ਹਰਪਿੰਦਰ ਸਿੰਘ ਦੇ ਢਿੱਡ ਤੇ ਸਿਰ ਦੇ ਵਿੱਚ 4 ਗੋਲੀਆਂ ਮਾਰੀਆਂ, ਜਿਸ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਇਸ ਗੋਲੀਬਾਰੀ ਦੇ ਵਿੱਚ ਉਸ ਦਾ ਚਚੇਰਾ ਭਰਾ ਵੀ ਜ਼ਖਮੀ ਹੋ ਗਿਆ, ਜਿਸ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਜਿਵੇਂ ਹੀ ਇਹ ਕਤਲਕਾਂਡ ਦੀ ਵਾਰਦਾਤ ਹੋਈ ਤਾਂ ਪੁਲਿਸ ਜਿਹੜੀ ਹੈ ਮੌਕੇ ਦੇ ਉੱਤੇ ਪਹੁੰਚ ਗਈ, ਪੂਰੇ ਮਾਮਲੇ ਦੀ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਸਰਪੰਚ ਦੇ ਚਚੇਰੇ ਭਰਾ ਗੁਰਜੀਤ ਸਿੰਘ ਨੇ ਕਿਹਾ ਕਿ ਵਿਆਹ ਦੇ ਵਿੱਚ ਸਰਪੰਚ ਸਾਹਿਬ ਜਿਹੜੇ ਸੀਗੇ ਆਏ ਹੋਏ ਸੀਗੇ, 2 ਮਿੰਟ ਹੀ ਬੈਠਦੇ ਨੇ ਤਾਂ ਇੰਨੇ ਨੂੰ ਗੋਲੀ ਚੱਲ ਜਾਂਦੀ ਹੈ। ਤਾਂ ਉਹਨਾਂ ਦੇ ਨਾਲ ਜਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਬੰਦੇ ਜਿਹੜੇ ਅੰਦਰ ਹੀ ਸੀਗੇ ਉਸ ਵੇਲੇ। ਤਾਂ ਸਰਪੰਚ ਤੋਂ ਇਲਾਵਾ ਜਗਮਨਜੀਤ ਸਿੰਘ ਵੀ ਜ਼ਖਮੀ ਹੋਇਆ ਹੈ। ਤਾਂ ਸਰਕਾਰ ਨੂੰ ਇਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਚਚੇਰੇ ਭਰਾ ਦੇ ਵੱਲੋਂ ਕਿਹਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਗੋਲੀਆਂ ਵਿਆਹ ਦੇ ਦੌਰਾਨ ਚੱਲੀਆਂ ਨੇ, ਹਥਿਆਰਾਂ ਨੇ ਜਿਹੜੇ ਹਮਲਾਵਰ ਸੀਗੇ ਹਮਲਾਵਰਾਂ ਨੇ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਮਾਰੀ ਹੈ। ਪਹਿਲਾਂ ਸਰਪੰਚ ਸੀਗਾ ਜਿਹੜਾ ਡਾਂਸ ਕਰ ਰਿਹਾ ਸੀਗਾ, ਨੱਚ ਰਿਹਾ ਸੀਗਾ, ਭੰਗੜਾ ਪਾਇਆ ਜਾ ਰਿਹਾ ਸੀਗਾ। ਜਿਵੇਂ ਹੀ ਉਹ ਸੋਫੇ ਤੇ ਬੈਠਦਾ ਹੈ ਤਾਂ ਇੰਨੇ ਨੂੰ ਸਿੱਧੀ ਗੋਲੀ ਮਾਰੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੈਲਸ ਦੇ ਅੰਦਰ ਹਥਿਆਰ ਕਿਵੇਂ ਆਏ, ਇਹ ਵੀ ਵੱਡੇ ਸਵਾਲ ਉੱਠ ਖੜੇ ਹੋ ਰਹੇ ਨੇ। ਤਾਂ ਸਰਪੰਚ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਅਕਾਲੀ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਸਰਪੰਚ ਦਾ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਤਾਂ ਉਸ ਦਾ ਭਰਾ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਤਾਂ ਜਿਹੜਾ ਮਜੀਠੀਆ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ, ਉਹਨਾਂ ਨੇ ਕਿਹਾ ਹੈ ਕਿ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਜਿਹੜੀ ਸੈਮੀ ਆਟੋਮੈਟਿਕ AK-47 ਤੇ 9 mm ਪਿਸਤੌਲ ਦਾ ਇੱਥੇ ਇਸਤੇਮਾਲ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਡੀਜੀਪੀ ਰਾਜਨੀਤਿਕ ਮੰਚਾਂ ਦੇ ਉੱਤੇ ਸਰਕਾਰ ਦੀ ਤਾਰੀਫ ਕਰਦੇ ਨੇ, ਤਾਂ ਸੂਬੇ ਦੀ ਕਾਨੂੰਨ ਵਿਵਸਥਾ ਰੱਬ ਭਰੋਸੇ ਹੀ ਨਜ਼ਰ ਆ ਰਹੀ ਹੈ। ਪੰਜਾਬ 'ਚ ਵਿਗੜੀ ਹੋਈ ਕਾਨੂੰਨ ਵਿਵਸਥਾ ਦੀ ਸਥਿਤੀ ਤੇ ਬਾਰਡਰ ਏਰੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਇਹ ਸਵਾਲ ਚੁੱਕੇ ਗਏ ਨੇ ਬਿਕਰਮ ਮਜੀਠੀਆ ਦੇ ਵੱਲੋਂ। ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ। ਸ਼ਰੇਆਮ ਵਿਆਹ ਦੇ ਵਿੱਚ ਆਪ ਦੇ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਜਦੋਂ ਵਿਆਹ ਦੇ ਵਿੱਚ ਉਸ ਦੇ ਵੱਲੋਂ ਡਾਂਸ ਕੀਤਾ ਜਾ ਰਿਹਾ ਸੀਗਾ, ਭੰਗੜਾ ਪਾਇਆ ਜਾ ਰਿਹਾ ਸੀਗਾ, ਉਦੋਂ ਹੀ ਹਮਲਾਵਰ ਆਉਂਦੇ ਨੇ ਤਾਂ ਤਾਬੜ ਤੋੜ ਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਵੀਡੀਓ ਨਿਕਲ ਕੇ ਵੀ ਸਾਹਮਣੇ ਆਇਆ ਸੀ, ਮੌਕੇ ਦਾ ਵੀਡੀਓ ਵੀ ਅਸੀਂ ਤੁਹਾਨੂੰ ਦਿਖਾਇਆ। ਤਾਂ ਇਹ ਹੁਣ ਵਿਆਹ ਸਮਾਗਮ ਦੇ ਵਿੱਚ ਸਰਪੰਚ ਦੇ ਵੱਲੋਂ ਭੰਗੜੇ ਪਾਏ ਜਾਣ ਦੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਸਰਪੰਚ ਦੇ ਵੱਲੋਂ ਭੰਗੜਾ ਪਾਇਆ ਜਾ ਰਿਹਾ ਸੀ। ਇਸੇ ਦੌਰਾਨ ਹਮਲਾਵਰ ਇੱਥੇ ਦਾਖਲ ਹੁੰਦੇ ਨੇ, ਦਾਖਲ ਹੁੰਦੇ ਸਾਰ ਗੋਲੀ ਮਾਰੀ ਜਾਂਦੀ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ AK-47 ਦਾ ਇਸਤੇਮਾਲ ਹੋਇਆ ਹੈ। ਸੂਤਰਾਂ ਦੇ ਮੁਤਾਬਕ ਇਹ ਖਬਰ ਨਿਕਲ ਕੇ